ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਵਾਲੀ ਜਿਹੜੀ ਲੈਸ ਆਪਾਂ ਅੰਡਰਗਰਾਉਂਡ ਕਿਵੇਂ ਲਾਉਣੀ ਹੈ। ਦੋ ਤਰੀਕਿਆਂ ਨਾਲ ਤੁਹਾਨੂੰ ਇਹ ਲਾਉਣੀ ਦੱਸਾਂਗੇ। ਇੱਕ ਤਰੀਕਾ ਤਾਂ ਆਪਾਂ ਇਦਾਂ ਹੀ ਲਾਵਾਂਗੇ ਵੀ ਇੱਥੋਂ ਆਪਾਂ ਚਾਕਾਂ ਤੋਂ ਰੱਖ ਕੇ ਤੁਹਾਨੂੰ ਈਜ਼ੀ ਇਹ ਦੋ ਸਿਲਾਈ ਨਾਲ ਲੱਗੂਗੀ ਇਹ ਵਾਲੀ, ਠੀਕ ਹੈ। ਤੇ ਇੱਕ ਆਪਾਂ ਤੁਹਾਨੂੰ ਦੱਸਾਂਗੇ ਇੱਕ ਸਿਲਾਈ ਨਾਲ ਕਿੱਦਾਂ ਲੱਗਦੀ ਹੈ। ਤੇ ਇਹ ਆਪਾਂ ਜਿਹੜਾ ਚੌਕ ਇੱਥੇ ਚਾਕ ਤੇ ਆਪਣੇ ਇੱਧਰਲੀ ਸਾਈਡ ਲੱਗੀ ਹੋਈ ਹੈ ਨਾ, ਤੇ ਇੱਥੋਂ ਰੱਖ ਕੇ ਆਪਾਂ ਨੇ ਇੱਥੋਂ ਇੰਚ ਟੇਪ ਰੱਖ ਕੇ ਆਪਾਂ ਇੱਧਰ ਨੂੰ ਜਿਹੜਾ ਨਿਸ਼ਾਨ ਲੱਗਾ ਆਪਣਾ, ਨਿਸ਼ਾਨ ਦੇ ਕੋਲੇ ਇੱਥੋਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਚੌਕ ਨਾਲ ਆਪਾਂ ਨਿਸ਼ਾਨ ਲਾ ਲੈਣਾ ਬਿਲਕੁਲ ਸਿੱਧਾ ਸਿੱਧਾ, ਠੀਕ ਹੈ। ਇੱਥੋਂ ਰੱਖ ਕੇ ਆਪਾਂ ਇੱਦਾਂ ਇੱਥੇ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਬਿਲਕੁਲ ਨਾਲ ਨਾਲ ਲਾਵਾਂਗੇ ਇੱਥੋਂ ਕੋਰਨਰ ਤੋਂ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਜਿਹੜੀ ਆਪਣੇ ਕੋਲੇ ਲੈਸ ਹੈਗੀ ਆ, ਸਿੱਧਾ ਪਾਸਾ ਇਹਦਾ ਨੀਚੇ ਕਰਨਾ ਤੇ ਦੂਸ ਉਹ ਇਹ ਸਿੱਧਾ ਪਾਸਾ ਨੀਚੇ ਕਰਕੇ ਆਪਾਂ ਮਿਣ ਲੈਣਾ ਇਹਨੂੰ ਆਪਾਂ ਇੱਦਾਂ ਸੈੱਟ ਆ ਜਾਣੀ ਆਪਣੀ। ਤੇ ਇੱਥੋਂ ਰੱਖ ਕੇ ਆਪਾਂ ਇਹਦੇ ਉੱਪਰ ਰੱਖ ਕੇ ਸਿਲਾਈ ਲਾ ਲਾਂਗੇ, ਠੀਕ ਹੈ। ਇੱਥੋਂ ਆਪਾਂ ਫਾਲਤੂ ਕੱਟ ਕਰ ਦਾਂਗੇ ਜ਼ਿਆਦਾ। ਇਹਨੂੰ ਆਪਾਂ ਇੱਦਾਂ ਰੱਖ ਕੇ ਇੱਦਾਂ ਫੋਲਡ ਕਰਾਂਗੇ ਤੇ ਇਹਦੇ ਉੱਪਰ ਰੱਖ ਕੇ ਆਪਾਂ ਸਿੱਧੀ ਸਿਲਾਈ ਲਾ ਲਾਂਗੇ, ਠੀਕ ਹੈ। ਇੱਥੋਂ ਆਪਾਂ ਰੱਖ ਕੇ ਜਿਹੜਾ ਨਿਸ਼ਾਨ ਆਪਾਂ ਉਹਦੇ ਉੱਪਰ ਉੱਪਰ ਰੱਖਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਡਬਲ ਸਿਲਾਈ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਲਾਈਨ ਲਾਈਨ ਦੇ ਆਪਾਂ ਇਹ ਰੱਖ ਕੇ ਲਈ ਆਉਣਾ, ਠੀਕ ਹੈ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਇਹ ਆਪਾਂ ਵੱਡਾ ਬਾਕਾ ਕਰਕੇ ਵੀ ਲਾ ਸਕਦੇ ਸਿਲਾਈ ਤੇ ਛੋਟੇ ਨਾਲ ਵੀ। ਜਿੱਥੇ ਆਪਣਾ ਨਿਸ਼ਾਨ ਹੈ ਉਹਦੇ ਉੱਪਰ ਆਪਾਂ ਇੱਦਾਂ ਜਿੱਥੇ ਸਿਲਾਈ ਆਉਣੀ ਹੈ ਇਸ ਨਿਸ਼ਾਨ ਤੇ ਆਪਣੀ ਸਿਲਾਈ ਆਉਣੀ ਚਾਹੀਦੀ, ਠੀਕ ਹੈ, ਜਿਹੜਾ ਨੀਚੇ ਨਿਸ਼ਾਨ ਲਾਇਆ। ਤੇ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਉੱਥੇ ਉੱਥੇ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਇੱਦਾਂ ਆਪਾਂ ਰੱਖ ਕੇ ਲਿਆਉਣੀ ਹੈ ਇੱਥੋਂ ਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ ਲਾਵਾਂਗੇ ਇਸ ਕੋਰਨਰ ਤੇ ਇੱਥੇ ਰੱਖਾਂਗੇ। ਹੁਣ ਆਪਾਂ ਇੱਥੋਂ ਇੱਥੋਂ ਇਹਨੂੰ ਫੋਲਡ ਕਰ ਲਾਂਗੇ, ਠੀਕ ਹੈ। ਇਹਨੂੰ ਇਸ ਤਰ੍ਹਾਂ ਕਰਾਂਗੇ ਫੋਲਡ, ਇੱਦਾਂ ਆਪਾਂ ਨਾਲ ਨਾਲ ਆਪਾਂ ਇਹਦੀ ਸਿਲਾਈ ਲਾ ਲਾਂਗੇ, ਠੀਕ ਹੈ ਜੀ।
ਇੱਥੋਂ ਆਪਾਂ ਫੋਲਡ ਕਰੀ ਜਾਣਾ ਤੇ ਇਹਦੇ ਉੱਪਰ ਉੱਪਰ ਹੀ ਸਿਲਾਈ ਦੇ ਰੱਖ ਕੇ ਇਸ ਤਰ੍ਹਾਂ ਆਪਾਂ ਹੁਣ ਲਾਈ ਜਾਵਾਂਗੇ, ਠੀਕ ਹੈ। ਆਪਾਂ ਨੂੰ ਲੈਸ ਨੂੰ ਠੀਕ ਕਰਨ ਦੀ ਲੋੜ ਨਹੀਂ ਤੇ ਡਬਲ ਸਿਲਾਈ ਨਾਲ ਆਪਣੀ ਇਹ ਲੱਗਦੀ ਹੈ। ਤੇ ਇੱਕ ਤੁਹਾਨੂੰ ਦੱਸਾਂਗੇ ਸਿੰਗਲ ਸਿਲਾਈ ਨਾਲ ਕਿਵੇਂ ਲੱਗਦੀ ਹੈ, ਠੀਕ ਹੈ। ਆਪਾਂ ਇੱਕ ਦੂਸਰੀ ਸਾਈਡ ਜਿਹੜੀ ਲਾਈ ਉਹ ਸਿੰਗਲ ਸਿਲਾਈ, ਇੱਕ ਸਿਲਾਈ ਨਾਲ ਹੀ ਆਪਾਂ ਨਾਲ ਦੀ ਨਾਲ ਸੈੱਟ ਕਰਕੇ ਉਹ ਉੱਦਾਂ ਲਗਾਈ ਹੈ। ਇਹ ਆਪਾਂ ਤੁਹਾਨੂੰ ਸੌਖਾ ਤਰੀਕਾ ਥੋੜ੍ਹਾ ਦੱਸਿਆ ਵੀ ਆਪਾਂ ਇੱਕ ਸਿਲਾਈ ਇੱਦਾਂ ਪਹਿਲਾਂ ਲਾ ਲਈ ਆ, ਫਿਰ ਆਪਾਂ ਲੈਸ ਨੂੰ ਵਾਰ-ਵਾਰ ਸੈੱਟ ਨਹੀਂ ਕਰਨਾ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਦਾਂ ਲਿਆਵਾਂਗੇ ਤੇ ਇਹਦੇ ਨਾਲ ਨਾਲ ਹੀ ਇੱਦਾਂ ਰੱਖੀ ਜਾਵਾਂਗੇ, ਇਸ ਤਰ੍ਹਾਂ ਹੀ ਰੱਖ ਕੇ ਆਪਾਂ ਨੇ ਇਹ ਕੋਰਨਰ ਤੱਕ ਆਪਾਂ ਇੱਦਾਂ ਹੀ ਲਿਆਉਣਾ। ਆਹ ਕੱਪੜਾ ਜਿਹੜਾ ਆਪਣਾ ਖਿੱਚ ਕੇ ਨਹੀਂ ਲਿਆਉਣਾ, ਫਿਰ ਆਪਣੇ ਸਾਰੇ ਇੱਥੇ ਵਲ ਬਣਨ ਲੱਗ ਜਾਂਦੇ ਇਹਦੇ ਵਿੱਚ। ਤੇ ਇਹਨੂੰ ਆਪਾਂ ਢਿੱਲਾ ਰੱਖਣਾ, ਜੇ ਕੋਈ ਲੱਗਦਾ ਵੀ ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਕਿਸੇ ਚੀਜ਼ ਨਾਲ ਰੱਖ ਕੇ ਇਹ ਆਪਾਂ ਥੋੜ੍ਹੀ ਢਿੱਲ ਜਿਹੜੀ ਆਪਣੀ ਪਰੇ ਨੂੰ ਕੱਢ ਲੈਣੀ ਹੈ। ਇਹ ਆਪਣੇ ਇਹਦੇ ਵਿੱਚ ਜ਼ਿਆਦਾ ਵਲ ਨਹੀਂ ਬਣਨੇ ਚਾਹੀਦੇ, ਫਿਰ ਉਹ ਫਿਨਿਸ਼ਿੰਗ ਨਹੀਂ ਲੱਗਦੀ ਲੈਸ ਲੱਗੀ ਨਾ। ਹੁਣ ਆਪਾਂ ਕੋਰਨਰ 'ਤੇ ਆ ਗਏ, ਇੱਥੋਂ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਇੱਧਰ ਕਰ ਲੈਣਾ। ਆਹ ਕੱਪੜਾ ਇੱਧਰਲਾ ਇੱਥੇ ਰੱਖ ਕੇ ਆਪਾਂ ਇਹਨੂੰ ਇੱਦਾਂ ਹੀ ਫੋਲਡ ਕਰਕੇ ਥੋੜ੍ਹੀ ਜਿਹੀ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਇਹ ਆਪਣੀ ਇੱਦਾਂ ਆਪਣੀ ਜਿਹੜੀ ਅੰਡਰਗਰਾਊਂਡ ਜਿਹੜੀ ਗੁੰਮ ਲੈਸ ਹੈ ਉਹ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ, ਠੀਕ ਹੈ। ਅਤੇ ਜੇ ਆਪਣੇ ਇਹ ਚੀਜ਼ ਜਿਹੜੀ ਲਾ ਲਈ ਹੈ ਨਾ, ਪਹਿਲਾਂ ਫਸਟ ਟਾਈਮ ਲਗਾਈ ਆਪਾਂ, ਜੇ ਕੋਈ ਲੱਗਦਾ ਆਪਾਂ ਨੂੰ ਕਿਤੋਂ ਵੱਧ ਘੱਟ ਵੀ ਨਿਕਲੀ ਹੋਈ ਹੈ ਨਾ, ਅਤੇ ਇਹ ਆਪਾਂ ਜਿਹੜੀ ਇੱਕ ਸੀਨ ਨਾਲ ਲਾ ਲਈ ਹੈ ਅਤੇ ਇਹ ਆਪਣੀ ਜਿਹੜੀ ਡਬਲ ਸੀਨ ਆ, ਠੀਕ ਹੈ। ਅਤੇ ਇਹ ਜੇ ਕੋਈ ਆਪਾਂ ਨੂੰ ਲੱਗਦੀ ਕਈ ਵਾਰ ਆਪਾਂ ਤੋਂ ਕਿਤੋਂ ਜ਼ਿਆਦਾ ਨਿਕਲ ਜਾਂਦੀ, ਕਿਤੋਂ ਘੱਟ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਹੱਲ ਇਹਦਾ ਕਰ ਸਕਦੇ ਆਪਾਂ, ਉਧੇੜਨਾ ਨਹੀਂ ਇਹਨੂੰ, ਠੀਕ ਹੈ। ਫਿਰ ਆਪਾਂ ਕੀ ਕਰਨਾ, ਇੱਥੋਂ ਰੱਖ ਕੇ ਆਪਾਂ ਨੇ ਸਿਲਾਈ ਇੱਕ ਉੱਪਰ ਦੀ ਅਤੇ ਇੱਥੋਂ ਆਪਾਂ ਰੱਖਾਂਗੇ ਇਹਨੂੰ, ਇੱਦਾਂ ਹੀ ਕੱਪੜਾ ਰੱਖ ਲੈਣਾ। ਜੇ ਆਪਣੀ ਕੋਈ ਲੱਗਦੀ ਵੱਧ ਘੱਟ ਆ, ਇੱਥੋਂ ਸਿਲਾਈ ਸ਼ੁਰੂ ਕਰ ਲੈਣੀ ਹੈ। ਇਹਦੇ ਨਾਲ ਨਾਲ ਆਪਾਂ ਇੱਕ ਸਿਲਾਈ ਜਿੱਥੋਂ ਜਿੱਥੋਂ ਆਪਾਂ ਨੂੰ ਲੱਗ ਰਿਹਾ ਲੈਸ ਦਾ, ਅਤੇ ਆਪਾਂ ਉੱਦਾਂ ਉੱਦਾਂ ਇੱਦਾਂ ਦਾ ਲਾ ਸਿਲਾਈ ਲਾਈ ਜਾਣੀ, ਠੀਕ ਹੈ। ਜਿੱਥੇ ਜਿੱਥੋਂ ਆਪਾਂ ਨੂੰ ਲੱਗਦੀ ਹੈ ਵੀ ਘੱਟ ਆ ਕੱਪੜਾ ਆ, ਲੈਸ ਜਿਹੜੀ ਹੈ ਬਾਹਰ ਜ਼ਿਆਦਾ, ਉੱਥੋਂ ਆਪਾਂ ਸਿੱਧੀ ਸਿਲਾਈ, ਬਾਕੀ ਆਪਾਂ ਉਸੇ ਤਰੀਕੇ ਨਾਲ ਹੀ ਆਪਾਂ ਇਹ ਸਿਲਾਈ ਇਹਦੀ ਡਬਲ ਕਰ ਲੈਣੀ ਹੈ ਉੱਪਰ ਦੀ। ਅਤੇ ਫਿਰ ਆਪਣੀ ਜਿਹੜੀ ਕੋਈ ਲੈਸ ਦਾ ਵਾਧ ਘਾਟ ਹੋਊਗੀ, ਜਿਵੇਂ ਆਪਾਂ ਤੋਂ ਫਸਟ ਟਾਈਮ ਤੁਸੀਂ ਲਾਓਗੇ, ਤੁਹਾਡੇ ਕੋਲ ਕਈ ਵਾਰ ਹੋ ਜਾਂਦੀ ਇਹ ਚੀਜ਼, ਅਤੇ ਫਿਰ ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਸਕਦੇ ਹਾਂ।
ਉੱਪਰ ਦੀ ਜਿਵੇਂ ਡਬਲ ਸਿਲਾਈ, ਹੁਣ ਤਾਂ ਆਪਣੀ ਇਹ ਇੱਕੋ ਜਿਹੀ ਨਿਕਲੀ ਹੋਈ ਸੀਗੀ, ਪਰ ਮੈਂ ਡਬਲ ਸਿਲਾਈ ਤਾਂ ਲਾ ਕੇ ਤੁਹਾਨੂੰ ਦੱਸਿਆ ਵੀ ਇੱਦਾਂ ਆਪਾਂ ਉੱਪਰ ਦੀ ਲਾ ਲਾਂਗੇ ਤਾਂ ਆਪਣੀ ਜਿਹੜੀ ਕੋਈ ਵਾਧ ਘਾਟ ਹੈ ਤੇ ਉਹ ਫਿਰ ਆਪਣੀ ਇਸ ਤਰੀਕੇ ਨਾਲ ਸਹੀ ਹੋ ਜੂਗੀ, ਠੀਕ ਹੈ ਜੀ। ਇੱਥੋਂ ਆਪਾਂ ਸਿਲਾਈ ਇੱਥੋਂ ਰੱਖ ਕੇ ਆਪਾਂ ਲਾਵਾਂਗੇ ਇਹਦੇ ਕੋਰਨਰ ਤੱਕ ਸਿਲਾਈ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ। ਇੱਥੋਂ ਆਪਾਂ ਫੋਲਡ ਕਰਕੇ ਇਹਦੇ ਉੱਪਰ ਇੱਦਾਂ ਰੱਖਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਇਹਨੂੰ ਸ਼ੁਰੂ ਕਰ ਲੈਣਾ। ਇਹ ਆਪਾਂ ਇੱਕ ਸਿਲਾਈ ਨਾਲ ਜਿਹੜੀ ਲਾਉਣੀ ਹੈ ਲੈਸ ਕਿਵੇਂ ਲਾ ਸਕਦੇ ਹਾਂ ਅੰਡਰਗਰਾਊਂਡ। ਫਿਰ ਆਪਾਂ ਨੇ ਇੱਥੇ ਨਿਸ਼ਾਨ ਵੀ ਲਾ ਸਕਦੇ ਹਾਂ, ਜਿਹੜਾ ਆਪਣਾ ਇਹ ਨਿਸ਼ਾਨ ਨੀਚੇ ਘੇਰੇ ਦਾ ਲੱਗਾ ਇਹਦੇ ਤੱਕ ਆਪਾਂ ਇਸ ਤਰ੍ਹਾਂ ਫੜ ਲੈਣਾ ਇੱਕ ਵਾਰੀ, ਠੀਕ ਹੈ। ਇੱਦਾਂ ਫੜ ਕੇ ਸੈੱਟ ਕਰਕੇ ਤੇ ਆਪਾਂ ਇਸ ਤਰ੍ਹਾਂ ਰੱਖਣਾ, ਠੀਕ ਹੈ। ਇਹ ਆਪਣਾ ਜਿਹੜਾ ਚੌਕ ਆ, ਇੱਦਾਂ ਨਿਸ਼ਾਨ ਲਾ ਲੈਣਾ ਨਾਲ ਨਾਲ, ਤੇ ਨਾਲ ਦੀ ਨਾਲ ਵੀ ਆਪਾਂ ਸੈੱਟ ਕਰ ਸਕਦੇ ਹਾਂ। ਚੌਕ ਨਾਲ ਨਿਸ਼ਾਨ ਲਾ ਲਾਂਗੇ ਤਾਂ ਫਿਰ ਵੀ ਆਪਾਂ ਨੂੰ ਬਹੁਤ ਈਜ਼ੀ ਹੋ ਜਾਂਦਾ। ਹੁਣ ਆਪਾਂ ਇੱਦਾਂ ਹੀ ਫੋਲਡ ਕਰ ਕਰਕੇ ਇਹਦੀ ਜਿਹੜੀ ਆਪਾਂ ਜਿੰਨੀ ਜਿੰਨੀ ਲੈਸ ਬਾਹਰ ਦਿਖਾਉਣੀ ਹੈ ਓਨੇ ਓਨੇ ਆਪਾਂ ਨਾਲ ਨਾਲ ਕੱਪੜਾ ਰੱਖਾਂਗੇ ਇਹਦੇ, ਠੀਕ ਹੈ। ਇੱਦਾਂ ਇੱਥੇ ਇੱਦਾਂ ਆਪਾਂ ਨੇ ਇਹ ਨਾਲ ਨਾਲ ਆਪਾਂ ਕੱਪੜਾ ਰੱਖ ਲੈਣਾ। ਹੁਣ ਆਪਾਂ ਇੱਧਰ ਨੂੰ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਮਿਣਿਆ, ਇੱਥੋਂ ਇੱਦਾਂ ਸੇਧ ਕਰ ਲੈਣੀ ਹੈ ਇੱਦਾਂ ਰੱਖ ਕੇ। ਜੇ ਆਪਾਂ ਨੂੰ ਇੱਦਾਂ ਔਖਾ ਲੱਗਦਾ ਫਿਰ ਆਪਾਂ ਚੌਕ ਨਾਲ ਪਹਿਲਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਅਤੇ ਜੇ ਤੁਸੀਂ ਇਸ ਤਰ੍ਹਾਂ ਲਾ ਸਕਦੇ ਨਾਲ ਦੀ ਨਾਲ ਸੈੱਟ ਕਰਕੇ, ਤਾਂ ਇੱਦਾਂ ਵੀ ਆਪਾਂ ਫਿਰ ਆਪਾਂ ਨੂੰ ਨਿਸ਼ਾਨ ਲਾਉਣ ਦੀ ਲੋੜ ਨਹੀਂ, ਠੀਕ ਹੈ ਜੀ। ਇੱਥੋਂ ਆਪਾਂ ਨੇ ਜਿੰਨੀ ਜਿੰਨੀ ਲੈਸ ਆਪਾਂ ਬਾਹਰ ਦਿਖਾਉਣੀ ਹੈ ਨਾ, ਉਨੀ ਉਨੀ ਆਪਾਂ ਇੱਦਾਂ ਛੱਡਾਂਗੇ ਅਤੇ ਆਪਣੀ ਇਸ ਤਰੀਕੇ ਨਾਲ ਜਿਹੜੀ ਹੈ ਲੈਸ ਅੰਡਰਗਰਾਊਂਡ ਲਾ ਕੇ ਤਿਆਰ ਹੈ। ਆਪਾਂ ਉੱਪਰ ਕੋਈ ਵੀ ਸਿਲਾਈ ਨਹੀਂ ਲਾਉਣੀ, ਠੀਕ ਹੈ। ਅਤੇ ਇੱਦਾਂ ਆਪਣੀ ਇਹ ਅੰਡਰਗਰਾਊਂਡ ਲੈਸ ਲੱਗ ਜਾਣੀ ਹੈ। ਅਤੇ ਇੱਥੋਂ ਆਪਾਂ ਨੇ ਇੱਦਾਂ ਹੀ ਰੱਖ ਕੇ ਇਹਨੂੰ ਇੱਦਾਂ ਫੋਲਡ ਕਰਾਂਗੇ ਨਾਲ ਨਾਲ, ਠੀਕ ਹੈ ਜੀ। ਅਤੇ ਇਹਦੇ ਆਪਾਂ ਇੱਥੋਂ ਦੀ ਸਿਲਾਈ ਉਵੇਂ ਲਗਾ ਲੈਣੀ ਹੈ। ਇੱਥੋਂ ਆਪਾਂ ਕੱਟ ਕਰ ਦੇਣਾ, ਠੀਕ ਹੈ। ਇਹਨੂੰ ਆਪਾਂ ਫੋਲਡ ਕਰਨਾ ਇੱਥੋਂ, ਇੱਦਾਂ ਆਪਾਂ ਨੇ ਫੋਲਡ ਕਰ ਲੈਣਾ। ਅਤੇ ਇੱਥੋਂ ਵੀ ਆਪਾਂ ਸਵਾ ਚੰਗੀ ਤਰ੍ਹਾਂ ਆਪਾਂ ਨੇ ਆਹ ਜਿਹੜਾ ਕੱਪੜਾ ਜਿਹੜਾ ਵਾਧਾ ਇਹਨੂੰ ਥੋੜ੍ਹਾ ਜਿਹਾ ਆਪਾਂ ਅੰਦਰ ਬਾਹਰ ਫੋਲਡ ਕਰਕੇ ਤਾਂ ਕਿ ਆਪਣਾ ਜਿਹੜਾ ਚਾਕਾਂ ਤੋਂ ਨੀਚੇ ਨੀਵਾਂ ਨਾ ਆਵੇ। ਅਤੇ ਇੱਥੋਂ ਆਪਾਂ ਡਬਲ ਸਿਲਾਈ ਕਰਾਂਗੇ, ਠੀਕ ਹੈ ਜੀ। ਅਤੇ ਇਸ ਤਰੀਕੇ ਨਾਲ ਆਪਣੀ ਇਹ ਲੈਸ ਲੱਗੇਗੀ। ਅਤੇ ਇੱਕ ਵਾਰ ਨਾ ਆਪਣਾ ਆਹ ਚੀਜ਼ ਜਿਹੜੀ ਹੈ ਇੱਥੋਂ ਆਪਾਂ ਥੋੜ੍ਹੀ ਜਿਹੀ ਦੁਬਾਰਾ ਸਿਲਾਈ ਲਾ ਦੇਣੀ ਹੈ ਤਾਂ ਕਿ ਆਪਣਾ ਜਿਹੜਾ ਇੱਥੋਂ ਕੱਪੜਾ ਜਿਹਾ ਆਹ ਲੈਸ ਜਿਹੜੀ ਬਾਹਰ ਨੂੰ ਨਾ ਨਿਕਲੇ, ਠੀਕ ਹੈ, ਕੋਰਨਰ 'ਤੇ ਕਰਕੇ।
ਤੇ ਇਹ ਆਪਣੀ ਜਿਹੜੀ ਅੰਡਰਗਰਾਉਂਡ ਇਸ ਤਰ੍ਹਾਂ ਲੈਸ ਲੱਗ ਗਈ ਹੈ, ਠੀਕ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੀ ਅੰਡਰਗਰਾਉਂਡ ਜਿਹੜੀ ਲੈਸ ਆ ਉਹ ਲਾ ਸਕਦੇ ਹੋ, ਠੀਕ ਹੈ ਜੀ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲੇ ਸਾਰੀਆਂ ਮੇਰੀਆਂ ਵੀਡੀਓ ਪਹੁੰਚ ਸਕਣ। ਤੇ ਮੇਰੀ ਵੀਡੀਓ ਦੇਖਣ ਲਈ ਧੰਨਵਾਦ।